ਚੰਨੀ ਸਾਹਿਬ ਨਾਲ ਤੁਸੀਂ ਕਹਿੰਦਾ ਜੀ ਮੇਰੀ ਸਾਂਝ ਹੈ, ਹਨਾ?
ਹਾਂ, ਉਹ ਗੱਲ ਤਾਂ ਮੰਨ ਗਏ ਆ ਬਾਰੇ ਤੋਂ ਬਾਅਦ ਉਹ ਤੋਂ ਬਾਅਦ ਗੱਲ ਕਰਨ ਦੀ ਲੋੜ ਨਹੀਂ ਜਦੋਂ ਮੈਂ ਕਹਿ ਹੀ ਦਿੱਤਾ।
ਮੈਨੂੰ ਦੱਸ ਦਿਓ, ਮੈਨੂੰ ਦੱਸ ਦਿਓ, ਮੇਰੇ ਮੁਤਾਬਕ ਪਤਿਤ ਸਿੱਖ ਦੀ ਅਰਦਾਸ ਕਰਨਾ ਜਥੇਦਾਰ ਸਾਹਿਬਾਨ ਲਈ, ਹਾਂਜੀ,
ਪਰ ਕਿਸ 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 ਹਾਲਤ 'ਚ ਕੀਤੀ ਹੈ, ਕਿਸ ਪੋਜੀਸ਼ਨ 'ਚ ਕੀਤੀ ਹੈ, ਇਹ ਮੈਂ ਜਾਣਦਾ ਜਾਂ ਉੱਥੇ ਜਿਹੜੇ ਹਾਜ਼ਰੀਨ ਜਾਣਦੇ ਆ।
ਗਲਤ ਹੋ ਗਿਆ, ਗਲਤ ਹੋ ਗਿਆ।
ਤੁਸੀਂ ਤੁਸੀਂ ਆਪਦਾ ਹਾਂ
ਉਹਦਾ ਜਵਾਬ ਦੇ ਦਿਓ ਜੀ ਕਿ ਤੁਸੀਂ ਕਹਿੰਦੇ ਤੁਹਾਡੀ ਬੀਜੇਪੀ ਨਾਲ ਸਾਂਝ ਹੈ।
ਹਾਂ ਹੈਗੀ ਹੈ।
ਹਾਂ, ਬਸ ਗੱਲ
ਯਾਰ ਸਾਂਝ ਹੋਣ ਦਾ ਮਤਲਬ ਜੇ ਕੋਈ ਫੋਨ ਤੇ ਗੱਲ ਕਰ ਲੈਂਦਾ ਸਾਲੇ ਉਹ ਉਹਦਾ ਬਣ ਜਾਂਦਾ।
ਮੈਂ ਇਹੀ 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 ਸਾਬਤ ਕਰਨਾ ਚਾਹੁੰਦਾ।
ਨਹੀਂ, ਜੇ ਫੋਨ ਤੇ ਗੱਲ ਕਰ ਲੈਂਦਾ, ਤੁਹਾਡੇ ਲੀਡਰਾਂ ਦੀਆਂ ਫੋਨ ਤੇ ਛੱਤੀ ਗੱਲਾਂ ਹੁੰਦੀਆਂ, ਵੱਖਰੀ ਵੱਖਰੀ ਪਾਰਟੀ ਦੇ ਲੀਡਰਾਂ ਨਾਲ ਹੁੰਦੀਆਂ।
ਹੋ ਗਿਆ ਜੀ, ਹੋ ਗਿਆ ਸਾਹਿਬ। ਕਰ ਕਰੀ ਜਾਵੇ ਜੀ, ਉਹਨਾਂ ਦੀ ਗੱਲ ਵੱਖਰੀ ਹੈ।
ਤੇ ਮੈਂ ਅਕਾਲ ਤਖਤ ਦਾ ਜਥੇਦਾਰ ਹਾਂ, ਕਿਸੇ ਕਿਸੇ ਮਰਜ਼ੀ ਮੈਂ ਪ੍ਰਧਾਨ ਮੰਤਰੀ ਨਾਲ ਵੀ ਗੱਲ ਕਰ ਸਕਦਾ ਸੀ, ਕਰਦਾ ਕੀਤੀ ਹੈ ਜਾਂ ਦੱਸ।
ਜੇ ਉਹ ਆਗਿਆ ਕਰਦੇ ਆ ਜਥੇਦਾਰ ਜਥੇਦਾਰ ਨੇ ਪਹਿਲੇ ਵੀ ਜਥੇਦਾਰ ਰਹੇ ਆ, ਇਹ ਤੁਹਾਡਾ ਪਰਿਵਾਰ।
ਯਾਰ ਮੇਰੀ ਗੱਲ ਹੈ, ਮੈਂ ਮੇਰੀ ਹੈ, ਮੈਂ ਕੀਤੀ ਹੈ, ਪ੍ਰਧਾਨ ਮੰਤਰੀ ਨਾਲ ਵੀ ਗੱਲ ਕੀਤੀ ਉਹ।
ਇੱਕ ਵੀਡੀਓ ਵਾਇਰਲ ਕੀਤੀ ਜਾ ਰਹੀ ਹੈ ਜਿਹੜੀ ਸ਼ਬਦਾਵਲੀ ਵਰਤੀ ਜਾ ਰਹੀ ਹੈ, ਉਹ ਤੇ ਵੀ ਇਤਰਾਜ਼ ਕੀਤਾ ਜਾ ਰਿਹਾ ਹੈ ਵੀ ਬੀਜੇਪੀ ਨਾਲ।
ਤਾਂ ਤੁਸੀਂ ਉਹ ਤੁਸੀਂ ਕਹਿ ਰਹੇ ਹੋ ਮੈਂ ਬੀਜੇਪੀ ਨਾਲ ਮੈਂ ਸੰਬੰਧਿਤ ਹੈਗਾ ਗਾ। ਦੇਖੋ, ਉਹ ਤੁਹਾਨੂੰ ਸਵਾਲ ਕੀਤਾ ਉਹਨਾਂ ਨੇ ਕਿ ਤੁਸੀਂ ਬੀਜੇਪੀ ਨਾਲ ਸੰਬੰਧ ਰੱਖਦੇ ਹੋਗੇ, ਤੁਸੀਂ ਕਿਹਾ ਹਾਂ ਮੈਂ ਹੈਗਾ ਗਾ।
ਹਾਂ
ਤੁਹਾਨੂੰ ਲੱਗਦਾ ਵੀ ਇੱਥੇ ਤੁਸੀਂ ਗਾਲਾਂ ਵੀ ਕੱਢੀਆਂ, ਤੁਹਾਨੂੰ ਲੱਗਦਾ ਨਹੀਂ ਵੀ ਅ, ਤੁਸੀਂ ਤਖਤ ਸਾਹਿਬ ਦੇ ਜਥੇਦਾਰ ਸੀ, ਗਾਲਾਂ ਕੱਢਣੀਆਂ ਸਹੀ ਨਹੀਂ?
ਦੇਖੋ, ਸਾਡੇ ਅਸੀਂ ਮਲਵਈ ਹੁੰਨੇ ਆ ਤੇ ਮਲਵਈਆਂ ਦੀ ਬੋਲਚਾਲ ਦੇ ਵਿੱਚ ਸਾਲਾ ਸ਼ਬਦ ਜਿਹੜਾ ਹੈਗਾ ਇਹ ਨਿਕਲ ਜਾਣਾ, ਇਹ ਸੁਭਾਵਿਕ ਹੁੰਦਾ ਹੈ। ਆਮ ਚਾਲ ਬੋਲਦੇ ਹਾਂ, ਅਸੀਂ ਕਹਿ ਦਿੰਦੇ ਹਾਂ। ਦੂਜੀ ਗੱਲ ਮੈਂ ਕਹਿੰਦਾ ਕਿ ਡੇਢ ਘੰਟੇ ਦੀ ਵੀਡੀਓ ਹੈ ਜਿਹੜੀ ਅਸੀਂ ਰਿਕਾਰਡ ਕਰਾਈ ਸੀ ਖੁਦ। ਡੇਢ ਘੰਟੇ ਦੀ ਜਿਹੜੀ ਵੀਡੀਓ ਹੈ ਉਹਨੂੰ ਪ੍ਰਸਾਰਿਤ ਕਰਨ ਲੋਕ ਸਾਨੂੰ ਗਾਲਾਂ ਕੱਢਣਗੇ ਕਿ ਤੁਸੀਂ ਉਸ ਬੰਦੇ ਤੇ ਛਿੱਤਰ ਕਿਉਂ ਨਾ ਮਾਰੇ, ਜਿਸ ਕਿਸਮ ਦਾ ਉਹਦਾ ਬਿਹੇਵੀਅਰ ਸੀ। ਉਹ ਮੇਰੇ ਨਾਲ ਹੀ ਇੱਕ ਸਤਾਈ ਸਕਿੰਟ ਦਾ ਕਲਿੱਪ ਕੱਟ ਕੇ ਤੇ ਚਲਾ ਰਹੇ ਹੋ ਮੈਨੂੰ ਨੀਵਾਂ ਦਿਖਾਉਣ ਵਾਸਤੇ। ਇਹ ਕਿੱਥੋਂ ਦੀ ਸਿਆਣਪ ਹੈਗੀ ਹੈ? ਡੇਢ ਘੰਟੇ ਦੀ ਪਾਓ ਵੀਡੀਓ, ਫਿਰ ਸਾਨੂੰ ਲੋਕ ਕਹਿਣਗੇ ਤੁਸੀਂ ਉਹਨੂੰ ਛੱਡ ਕਿਵੇਂ ਦਿੱਤਾ, ਇਹਦੇ ਜੂਤ ਕਿਉਂ ਨਹੀਂ ਫੇਰੇ? ਜਿਸ ਕਿਸਮ ਦੀ ਬਦਤਮੀਜ਼ੀ ਜਿਹੜੀ ਉੱਥੇ ਪੰਜ ਸਿੰਘ ਸਾਹਿਬਾਨ ਦੇ ਸਾਹਮਣੇ ਕੀਤੀ ਗਈ ਹੈ, ਸਾਰੀ ਪ੍ਰਸਾਰਿਤ ਕਰੋ। ਪਹਿਲਾਂ ਉਹ ਮੰਗ ਕਰਦਾ ਸੀ, ਮੈਂ ਮੰਗ ਕਰਦਾ, ਸਾਰੀ ਪ੍ਰਸਾਰਿਤ ਕਰੋ, ਚਲਾਓ ਉਹਨੂੰ ਕੰਟੀਨਿਊ।
ਉਹ ਵੀਡੀਓ ਉਹ ਵੀਡੀਓ ਵਲਟੋਹਾ ਵੱਲੋਂ ਪਾਈ ਗਈ ਜੀ?
ਮੈਂ ਹੈਰਾਨ ਹੈ ਕਿ ਉਹ ਵੀਡੀਓ ਬਾਹਰ ਕਿਵੇਂ ਆ ਗਈ, ਕਿਉਂਕਿ ਉਹ ਵੀਡੀਓ ਜਿਹੜੀ ਹੈ ਮੈਂ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ IT wing ਦੇ ਕੈਮਰਿਆਂ ਦੇ ਵਿੱਚੋਂ ਡਿਲੀਟ ਕਰਾਈ ਸੀ। ਮੈਂ ਖੁਦ ਸ੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਦੇ ਸੈਕਟਰੀਏਟ ਦੇ ਵਿੱਚੋਂ ਡਿਲੀਟ ਕਰਾਈ ਸੀ। ਔਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ IT wing ਦੇ ਕੈਮਰਿਆਂ ਦੇ ਵਿੱਚੋਂ ਡਿਲੀਟ ਹੋਈ ਸੀ, ਜਿਨ੍ਹਾਂ ਕਾਰਡਾਂ ਦੇ ਵਿੱਚੋਂ ਡਿਲੀਟ ਹੋਈ ਸੀ, ਉਹਨਾਂ ਕਾਰਡਾਂ ਦੇ ਵਿੱਚ ਫਿਰ ਰਿਕਾਰਡਿੰਗ ਹੋਈ, ਫਿਰ ਡਿਲੀਟ ਹੋਈ, ਫਿਰ ਰਿਕਾਰਡਿੰਗ ਹੋਈ, ਫਿਰ ਡਿਲੀਟ ਹੋਈ, ਤੇ ਪੁਰਾਣੀ ਰਿਕਵਰ ਕਰਨੀ ਬਹੁਤ ਔਖੀ ਹੁੰਦੀ ਹੈ। ਇਹਦੀ ਇੱਕੋ ਹੀ ਪੈਨ ਡਰਾਈਵ ਸੀ ਜਿਹੜੀ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਕੋਲ ਸੀ, ਉਹਦੇ ਘਰ ਦੇ ਵਿੱਚ, ਜਿਹੜੀ ਉਹਨਾਂ ਨੂੰ ਮੈਂ ਦਿੱਤੀ ਸੀ। ਇਹ ਬਾਹਰ ਕਿਵੇਂ ਆ ਗਈ, ਮੈਨੂੰ ਇਸ ਗੱਲ ਦਾ ਵੀ ਕੋਈ ਪਤਾ ਨਹੀਂ, ਮੈਨੂੰ ਨਹੀਂ ਪਤਾ ਕਿੱਥੋਂ ਆ ਗਈ।
ਇਹ ਉੱਥੋਂ ਨਿਕਲ ਕੇ ਆਈ ਸ਼ੰਕਰ? ਹੋਰ ਕਿਤੇ ਹੈ ਨਹੀਂ ਸੀ ਉਸ ਤੋਂ?
ਨਹੀਂ, ਬਿਲਕੁਲ ਨਹੀਂ ਸੀ।
ਤੁਹਾਨੂੰ ਲੱਗਦਾ ਹੈ ਸ਼੍ਰੋਮਣੀ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਦੇ ਵਿੱਚ ਇਨਵੋਲਵ ਹੈ ਜਾਂ ਤੁਹਾਨੂੰ ਕੀ ਲੱਗਦਾ?
ਮੈਂ ਖੁਦ ਮੈਨੂੰ ਨਹੀਂ ਪਤਾ ਜੀ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੇਰੀ ਸੰਸਥਾ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ। ਮੈਨੂੰ ਨਹੀਂ ਪਤਾ ਕਿੱਥੋਂ ਆ ਗਈ, ਕਿੱਥੋਂ ਨਹੀਂ ਆ ਗਈ।
ਜਥੇਦਾਰ ਸਾਹਿਬ, ਤੁਹਾਡੇ ਪਰਿਵਾਰ ਨੂੰ ਹੀ ਕਿਉਂ ਜਿਹੜਾ ਬਾਰ-ਬਾਰ ਟਾਰਗੇਟ ਕੀਤਾ ਜਾ ਰਿਹਾ?
ਮੈਂ ਦੱਸ ਦਿੱਤਾ, ਮੈਂ ਗੁਨਾਹ ਕੀਤੇ ਆ ਨਾ ਜੀ, ਮੈਂ ਗੁਨਾਹ ਕੀਤੇ, ਮੈਂ ਦੱਸ ਦਿੱਤਾ ਗੁਰੂ ਦੀ ਹਜ਼ੂਰੀ 'ਚ, ਉਹਨਾਂ ਗੁਨਾਹਾਂ ਦੀ ਮੈਨੂੰ ਸਜ਼ਾ ਮਿਲ ਰਹੀ।